ਇਹਨਾਂ ਦੀ ਇੱਕ ਮੈਡੀਕਲ ਐਸੋਸੀਏਸ਼ਨ ਬਣੀ ਹੋਈ ਹੈ ਜੀ। ਉਹਦੀ ਇਹ ਜਿਹੜੇ ਰਾਮਪੁਰੇ ਦੇ ਸਾਰੇ ਪ੍ਰਾਈਵੇਟ ਹਸਪਤਾਲ ਆ, ਇਹਨਾਂ ਨੇ ਮੰਡੀ ਕਲਾਂ ਤੇ ਸੂਚ ਪਿੰਡ ਦੇ ਮਰੀਜ਼ ਦੇਖਣ ਤੋਂ ਵੀ ਅਸੀਂ ਸਮਰੱਥ ਹਾਂ, ਇਹਨਾਂ ਨੇ ਬਾਈਕਾਟ ਕਰਤਾ ਜੀ ਸਾਡਾ। ਉਹ ਕਹਿੰਦੇ ਵੀ ਇੱਥੇ ਸਾਡੇ ਰੌਲਾ ਪਾਇਆ ਜੀ, ਹੁੱਲੜਬਾਜ਼ੀ ਕੀਤੀ ਜੀ ਕਹਿੰਦੇ ਯੂਨੀਅਨ ਵਾਲਿਆਂ ਨੇ। ਹੁੱਲੜਬਾਜ਼ੀ ਇਸ ਕਰਕੇ ਹੋਈ ਕਿਉਂਕਿ ਡਾਕਟਰ ਮਰੇ ਹੋਏ ਮਰੀਜ਼ ਨੂੰ ਰੈਫਰ ਕਰ ਰਿਹਾ ਸੀਗਾ ਜੀ। ਜਦੋਂ ਮਰੀਜ਼ ਦੀ ਮੌਤ ਹੋ ਗਈ, ਉਦੋਂ ਰੈਫਰ ਕਰ ਰਿਹਾ ਸੀ। ਧਰਨਾ ਤਾਂ ਮਤਲਬ 50 ਬੰਦਿਆਂ ਨੇ ਲਾਇਆ ਜੀ, 15,000 ਦੀ ਆਬਾਦੀ ਵਾਲਾ ਪਿੰਡ ਆ ਜੀ, ਉਹਨਾਂ ਦਾ ਕੀ ਕਸੂਰ ਹੈ ਜੀ?
ਪ੍ਰਾਈਵੇਟ ਡਾਕਟਰਾਂ ਦੇ ਵੱਲੋਂ 2 ਪਿੰਡਾਂ ਦੇ ਲੋਕਾਂ ਦਾ ਇਲਾਜ ਨਾ ਕਰਨ ਦਾ ਮਾਮਲਾ ਭਖ ਗਿਆ ਹੈ। ਤੁਹਾਨੂੰ ਦੱਸਦੇ ਕਿ ਅੱਜ ਬਲਾਕ ਰਾਮਪੁਰਾ ਦੀਆਂ ਪੰਚਾਇਤਾਂ ਨੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਹੈ। ਪਿਛਲੇ ਦਿਨੀ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਇਸ ਹਸਪਤਾਲ ਦੇ ਵਿੱਚ। ਤੁਹਾਨੂੰ ਦੱਸਦੀ ਕਿ ਮੌਤ ਹੋਣ ਤੋਂ ਬਾਅਦ ਦੱਸਿਆ ਜਾ ਰਿਹਾ ਸੀ ਕਿ ਉਸ ਨੂੰ ਰੈਫਰ ਕਰ ਦਿੱਤਾ ਗਿਆ ਸੀ। ਉਸ ਨੂੰ ਮੌਤ ਤੋਂ ਬਾਅਦ ਰੈਫਰ ਕਰਨ ਲਈ ਕਿਹਾ ਜਾ ਰਿਹਾ ਸੀ, ਜਿਸ ਤੋਂ ਬਾਅਦ ਇੱਥੇ ਕਿਸਾਨ ਯੂਨੀਅਨ ਦੇ ਵੱਲੋਂ ਧਰਨਾ ਲਗਾਇਆ ਗਿਆ। ਡਾਕਟਰਾਂ ਦੇ ਉੱਤੇ ਸ਼ਰਾਬ ਪੀਣ ਦੇ ਇਲਜ਼ਾਮ ਵੀ ਲਗਾਏ ਗਏ। ਇਹ ਵੀ ਕਿਹਾ ਗਿਆ ਕਿ ਮ੍ਰਿਤਕ ਦੇ ਪਰਿਵਾਰ ਨੂੰ ਕੁਝ ਪੈਸੇ ਦੇ ਕੇ ਇਸ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਸਾਰੇ ਮਸਲੇ ਤੋਂ ਬਾਅਦ ਇਸ ਨਿੱਜੀ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਫੈਸਲਾ ਲਿਆ ਗਿਆ ਕਿ 2 ਪਿੰਡਾਂ ਦੇ ਲੋਕਾਂ ਦਾ ਉਹ ਇਲਾਜ ਨਹੀਂ ਕਰਨਗੇ, ਜਿਸ ਨੂੰ ਲੈ ਕੇ ਅੱਜ ਕਈ ਪਿੰਡਾਂ ਦੀਆਂ ਪੰਚਾਇਤਾਂ ਡਿਪਟੀ ਕਮਿਸ਼ਨਰ ਦੇ ਕੋਲ ਪਹੁੰਚੀਆਂ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਇਸ ਫੈਸਲੇ ਨੂੰ ਤੁਰੰਤ ਰੱਦ ਕਰਵਾ ਦਿੱਤਾ ਜਾਵੇ।
ਹਾਂਜੀ ਵੀਰ ਜੀ, ਨਾਮ?
ਨਾਇਬ ਸਿੰਘ ਜੀ।
ਕੀ ਗੱਲਬਾਤ ਹੋਈ ਅੱਜ ਆਏ ਡੀਸੀ ਦਫ਼ਤਰ?
ਮੰਡੀ ਕਲਾਂ। ਸਾਡਾ ਨਾ 24 ਤਰੀਕ ਨੂੰ ਐਕਸੀਡੈਂਟ ਹੁੰਦਾ ਜੀ ਸ਼ਾਮ ਨੂੰ ਮੰਡੀ ਕਲਾਂ ਜੀ। ਇੱਕ ਸੂਚ ਤੋਂ ਮੁੰਡਾ ਸੀਗਾ ਨੌਜਵਾਨ, ਟਰੈਕਟਰ ਟਰਾਲੀ ਦੇ ਮਗਰਲੇ ਪਾਸੇ ਵੱਜ ਗਿਆ ਉਹਦਾ ਮੋਟਰਸਾਈਕਲ ਜੀ। ਅਸੀਂ ਉਹਨੂੰ ਚੁੱਕ ਕੇ ਲੈ ਆਏ ਸੀਗੇ ਇੱਥੇ ਅਪੈਕਸ ਹਸਪਤਾਲ ਵਿੱਚ ਰਾਮਪੁਰਾ ਜੀ। ਮਾਨ ਸਾਹਿਬ ਦੇ ਸਰਪੰਚ ਸਾਹਿਬ ਨਾਲ ਸੀਗੇ। ਜਦੋਂ ਮੈਂ ਤੇ ਸਰਪੰਚ ਸਾਹਿਬ ਅੰਦਰ ਗਏ ਆਂਗੇ, ਉਦੋਂ ਡਾਕਟਰ ਸਾਹਿਬ ਬਾਹਰ ਨੂੰ ਆ ਰਹੇ ਸੀਗੇ। ਅਸੀਂ ਉਹਨਾਂ ਨੂੰ ਪੁੱਛਿਆ ਵੀ ਮੁੰਡੇ ਦਾ ਕੀ ਕੰਡੀਸ਼ਨ ਹੈਗੀ? ਉਹ ਕਹਿੰਦਾ ਜੀ ਮੁੰਡਾ ਨਾਰਮਲ ਹੈ, ਬਿਲਕੁਲ ਠੀਕ ਹੈਗਾ, ਠੀਕ ਹੈ ਨਾ। ਤੇ ਚਲੋ ਅਸੀਂ ਆਖਿਆ ਵੀ ਜੇ ਕੋਈ ਦਿੱਕਤ ਵਾਲੀ ਗੱਲ ਹੈ। ਉਹ ਕਹਿੰਦਾ ਵੀ ਇਹੋ ਜਿਹੀ ਕੋਈ ਦਿੱਕਤ ਨਹੀਂ, ਨਾਰਮਲ ਮੁੰਡਾ ਹੈਗਾ। ਅਸੀਂ ਇੱਥੇ ਕਹਿੰਦਾ ਸੀਟੀ ਸਕੈਨ ਕਰਾਂਗੇ, ਉਸ ਤੋਂ ਬਾਅਦ ਇਹਨਾਂ ਦਾ ਇੱਕ ਆਪਦਾ ਬਰਨਾਲੇ ਹਸਪੀਟਲ ਹੈ ਜੀ, ਅਸੀਂ ਉਹਦੇ ਚ ਕਹਿੰਦਾ ਰੈਫਰ ਕਰਤਾ ਇਹ। ਚਲੋ ਜਿਹੜੇ ਸੂਚ ਪਿੰਡ ਦੇ ਬੰਦੇ ਸੀਗੇ ਜੀ, ਉਹ ਕਹਿੰਦੇ ਵੀ ਸਾਨੂੰ ਉਹ ਹਸਪਤਾਲ ਮਨਜ਼ੂਰ ਨਹੀਂ, ਅਸੀਂ ਤਾਂ ਵੀ ਬਠਿੰਡੇ ਲੈ ਕੇ ਜਾਵਾਂਗੇ। ਤੇ ਉਹਨਾਂ ਦਾ ਆਪਸ ਵਿੱਚ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਆਪਸ ਵਿੱਚ ਵੀ ਰਹੇਗਾ ਸੂਚਾਂ ਵਾਲਿਆਂ ਨਾਲ। ਉਹ ਕਹਿੰਦੇ ਵੀ ਅਸੀਂ ਬਠਿੰਡੇ ਲੈ ਕੇ ਜਾਣਾ, ਉਹ ਕਹਿੰਦੇ ਸੀ ਤੁਸੀਂ ਬਰਨਾਲੇ ਲੈ ਕੇ ਜਾਓ। ਉਸ ਚੱਕਰ 'ਚ ਜਦੋਂ ਸੀਟੀ ਸਕੈਨ ਕਰਦੇ ਸੀ, 2-2.5 ਘੰਟੇ ਲੱਗ ਗਏ ਜੀ ਮੁੰਡੇ ਨੂੰ। ਉਦੋਂ ਬਾਅਦ ਡੈਥ ਹੋ ਗਈ ਮੁੰਡੇ ਦੀ ਉੱਥੇ। ਉਦੋਂ ਬਾਅਦ ਇਹ ਚੱਕਰ ਹੋਇਆ ਜੀ। ਉਹਦੇ ਕਾਰਨ ਤੇ ਮੰਨ ਲਓ ਮਾਨ ਸਾਹਿਬ ਨੇ ਹੁਣ ਇਹ ਕਹਿਤਾ ਵੀ ਮੰਡੀ ਕਲਾਂ ਦੀ ਤੇ ਮੰਨ ਲਓ ਵੀ ਸੂਚਾਂ ਦੀ ਮੈਡੀਕਲ ਸੁਵਿਧਾ ਸਾਰੀ ਬੰਦ ਕਰਤੀ ਰਾਮਪੁਰਾ, ਸਾਰੀ ਰਾਮਪੁਰਾ ਬੈਲਟ ਨੇ ਜੀ। ਆ ਇਸ ਦੇ ਪ੍ਰੋਬਲਮ 'ਚ ਅਸੀਂ ਡੀ ਸਾਹਿਬ ਨੂੰ ਮਿਲਣਾ ਹੈ ਜੀ।
ਅੱਛਾ, ਜਦੋਂ ਐਕਸੀਡੈਂਟ ਹੋਇਆ ਉਦੋਂ ਪੁਲਿਸ ਦਾ ਕੋਈ ਆਇਆ ਨਹੀਂ ਮੁਲਾਜ਼ਮ ਬਿਆਨ ਵੀ ਕੋਈ ਨਹੀਂ ਆਇਆ?
ਨਹੀਂ ਜੀ, ਨਹੀਂ, ਕੋਈ ਨਹੀਂ ਆਇਆ। ਨਹੀਂ।
ਪਰਿਵਾਰ ਚ ਕੌਣ ਕੌਣ ਹੈ ਜਿਹਦੀ ਡੈਥ ਹੋਈ ਹੈਗੀ?
ਉਹਦਾ ਬਰਾਦਰ ਹੈ, ਉਹਦਾ ਪਿਓ ਹੈ, ਉਹਦੀ ਮਾਂ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ? ਡੀਸੀ ਸਾਹਿਬ ਨੂੰ ਮਿਲਣ ਆਏ ਹੋ, ਕੀ ਕੀ ਗੱਲ ਲੈ
ਸਾਡੀ ਮੰਗ ਇਹ ਹੈ ਜੀ, ਸਾਡੀ ਮੈਡੀਕਲ ਸੁਵਿਧਾ ਚੱਲਦੀਆਂ ਚਾਹੀਦੀਆਂ ਜੀ। ਮੰਨ ਲਓ ਪਿੰਡ ਨਾਲ ਕਾਹਦਾ ਰੋਸ ਹੈ ਜੀ? ਮੰਨ ਲਓ ਉੱਥੇ ਉਹਦੇ ਧਰਨਾ ਲੱਗਿਆ ਹੈਗਾ, ਉਹ ਜਥੇਬੰਦੀਆਂ ਨੇ ਧਰਨਾ ਲਾਇਆ ਜੀ, ਠੀਕ ਹੈ। ਪਿੰਡ ਦਾ ਤਾਂ ਕੋਈ ਉਹਦੇ 'ਚ ਕਸੂਰ ਨਹੀਂ ਨਾ, ਪਿੰਡ ਦਾ ਕੀ ਰੋਸ ਉਹਦੇ 'ਚ?
ਮੇਰਾ ਨਾਮ ਜਸਵੰਤ ਦਰਦਪ੍ਰੀਤ ਹੈ ਜੀ, ਮੈਂ ਸਰਪੰਚ ਆ ਕੋਠੇ ਮੰਡੀ ਕਲਾਂ ਤੋਂ ਜੀ। ਇਹ ਜਿਹੜੀ ਇਹਨਾਂ ਦੀ ਇੱਕ ਮੈਡੀਕਲ ਐਸੋਸੀਏਸ਼ਨ ਬਣੀ ਹੋਈ ਹੈ ਜੀ, ਉਹਦੀ ਇਹ ਜਿਹੜੇ ਰਾਮਪੁਰੇ ਦੇ ਸਾਰੇ ਪ੍ਰਾਈਵੇਟ ਹਸਪਤਾਲ ਆ, ਇਹਨਾਂ ਨੇ ਮੰਡੀ ਕਲਾਂ ਤੇ ਸੂਚ ਪਿੰਡ ਦੇ ਮਰੀਜ਼ ਦੇਖਣ ਤੋਂ ਵੀ ਅਸੀਂ ਸਮਰੱਥ ਹਾਂ, ਇਹਨਾਂ ਨੇ ਬਾਈਕਾਟ ਕਰਤਾ ਜੀ ਸਾਡਾ। ਇਸ ਕਰਕੇ ਅਸੀਂ ਸਿਵਲ ਸਰਜਨ ਨੂੰ ਜੀ, ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣ ਆਏ ਆ ਜੀ। ਸਾਡੀ ਮੰਗ ਆ ਵੀ ਜਿਹੜਾ ਆਪਣਾ ਕਾਨੂੰਨ ਆ, ਉਹਦੇ ਅਨੁਸਾਰ ਵੀ ਆਪਾਂ ਕਿਸੇ ਮਰੀਜ਼ ਨਾਲ ਧਰਮ, ਜਾਤ ਪਾਤ ਜਾਂ ਕਿਸੇ ਵੀ ਵਖਰੇਵੇਂ ਨੂੰ ਲੈ ਕੇ ਆਪਾਂ ਕਿਸੇ ਦਾ ਬਾਈਕਾਟ ਨਹੀਂ ਕਰ ਸਕਦੇ ਜੀ।
ਕਾਰਨ ਕੀ ਹੈ, ਕਿਉਂ ਬੰਦ?
ਉਹ ਕਹਿੰਦੇ ਵੀ ਇੱਥੇ ਸਾਡੇ ਰੌਲਾ ਪਾਇਆ ਜੀ, ਹੁੱਲੜਬਾਜੀ ਕੀਤੀ ਜੀ ਕਹਿੰਦੇ ਯੂਨੀਅਨ ਵਾਲਿਆਂ ਨੇ। ਉਹ ਹੁਣ ਧਰਨਾ ਭਾਰਤੀ ਕਿਸਾਨ ਸਿੱਧੂਪੁਰ ਵਾਲਿਆਂ ਨੇ ਲਾਇਆ। ਹੁੱਲੜਬਾਜੀ ਇਸ ਕਰਕੇ ਹੋਈ ਕਿਉਂਕਿ ਡਾਕਟਰ ਮਰੇ ਹੋਏ ਮਰੀਜ਼ ਨੂੰ ਰੈਫਰ ਕਰ ਰਿਹਾ ਸੀਗਾ ਜੀ। ਜਦੋਂ ਮਰੀਜ਼ ਦੀ ਮੌਤ ਹੋ ਗਈ, ਉਦੋਂ ਰੈਫਰ ਕਰ ਰਿਹਾ ਸੀ। ਇਹ ਹੈ ਜੀ।
ਅੱਛਾ, ਜਦੋਂ ਐਕਸੀਡੈਂਟ ਹੋਇਆ ਉਦੋਂ ਕੋਈ ਪੁਲਿਸ ਬਿਆਨ ਨਹੀਂ ਲਿਖਵਾਈ?
ਨਹੀਂ, ਪੁਲਿਸ ਨੇ ਕੋਈ ਬਿਆਨ ਨਹੀਂ ਲਿਆ ਜੀ, ਕਿਉਂਕਿ ਦੇਰ ਰਾਤ ਤੱਕ 12 12 1 ਵਜੇ ਤੱਕ ਯੂਨੀਅਨ ਨੇ ਧਰਨਾ ਲਾਇਆ, ਦੂਜੀ ਰਾਤ ਤੱਕ ਵੀ ਧਰਨਾ ਲੱਗਿਆ ਰਿਹਾ ਇਹ। ਦੂਜੀ ਰਾਤ ਨੂੰ ਇਹਨਾਂ ਦਾ ਫਿਰ ਆਪਸੀ ਕੋਈ ਸਮਝੌਤਾ ਹੋਇਆ ਯੂਨੀਅਨ ਨਾਲ, ਫਿਰ ਧਰਨਾ ਚੱਕਿਆ ਗਿਆ ਜੀ।
ਤੁਸੀਂ ਸਾਰੇ ਕਿਹੜੇ ਪਿੰਡ ਦੇ ਹੋ?
ਇਹ ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ ਆ ਜੀ।
ਅੱਛਾ,
ਹਾਂ, ਬਲਾਕ ਰਾਮਪੁਰਾ ਦੇ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਆ ਜੀ।
ਕੀ ਗੱਲ ਲੈ ਕੇ ਜਾਓਗੇ ਡੀਸੀ ਸਾਹਿਬ ਕੋਲੇ, ਕੀ ਗੱਲ ਹੈ?
ਡੀਸੀ ਸਾਹਿਬ ਨੂੰ ਮੰਗ ਕਰਾਂਗੇ ਵੀ ਇਸ ਤਰ੍ਹਾਂ ਦਾ ਜਿਹੜਾ ਇਹ ਆਪਣਾ ਇਨਸਾਨੀਅਤ ਵਿਰੋਧੀ ਫੈਸਲਾ ਜੀ ਇਹ ਡਾਕਟਰਾਂ ਦਾ, ਵੀ ਇਸ ਤਰ੍ਹਾਂ ਵਖਰੇਵਾਂ ਨਹੀਂ ਨਾ ਕਰਨਾ ਚਾਹੀਦਾ ਜੀ ਕਿਸੇ ਵੀ ਮਰੀਜ਼ ਨਾਲ। ਧਰਨਾ ਤਾਂ ਮਤਲਬ 50 ਬੰਦਿਆਂ ਨੇ ਲਾਇਆ ਜੀ, 15,000 ਦੀ ਆਬਾਦੀ ਵਾਲਾ ਪਿੰਡ ਆ ਜੀ, ਉਹਨਾਂ ਦਾ ਕੀ ਕਸੂਰ ਆ ਜੀ?
ਪਰ ਇਹ ਵੀ ਦੇਖਿਆ ਵੀ ਬਹੁਤ ਸਾਰੇ ਡਾਕਟਰਾਂ ਦੇ, ਪ੍ਰਾਈਵੇਟ ਡਾਕਟਰਾਂ ਦੇ ਜਦੋਂ ਧਰਨੇ ਲੱਗਦੇ ਆ, ਬਾਅਦ 'ਚ ਜਦੋਂ ਕੋਈ ਨਾ ਕੋਈ ਫੈਸਲਾ ਹੁੰਦਾ, ਚਾਹੇ ਉਹਨੂੰ ਸੌਦਾ ਕਹਿ ਲਓ, ਚਾਹੇ ਕੁਛ ਲੈ ਲਓ, ਫਿਰ ਉਹਨੂੰ ਵਾਪਸ ਲੈ ਆਉਂਦਾ, ਫਿਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ। ਫਿਰ ਜੇ ਘਟਨਾ ਵਾਪਰਦੀ ਆ, ਲੱਗਦਾ ਨਹੀਂ ਉਹਦੇ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ?
ਧਰਨਾ ਕਿਸੇ ਪੰਚਾਇਤ ਨੇ ਨਹੀਂ ਲਾਇਆ ਸੀਗਾ ਜੀ।
ਨਹੀਂ, ਆਮ ਯੂਨੀਅਨਾਂ ਦੀ ਗੱਲ ਕਰਦਾ।
ਹਾਂਜੀ, ਮੈਂ ਤੁਹਾਡੀ ਯੂਨੀਅਨ, ਇਹ ਤਾਂ ਫਿਰ ਯੂਨੀਅਨ ਦੱਸ ਸਕਦੀ ਆ ਨਾ ਜੀ, ਇਹ ਯੂਨੀਅਨ ਨੂੰ ਸਵਾਲ ਕਰਨਾ ਚਾਹੀਦਾ ਜੀ।
ਨਹੀਂ, ਪਬਲਿਕ ਦਾ ਮੁੱਦਾ ਤਾਂ ਪਬਲਿਕ ਦੇ ਲਈ।
ਪਬਲਿਕ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਇਸ ਤਰ੍ਹਾਂ ਦੀ ਕਾਰਵਾਈ ਬਿਲਕੁਲ ਅਸੀਂ ਇਹ ਕਹਿੰਦੇ ਆ ਵੀ ਡਾਕਟਰ ਦੀ ਪੜਤਾਲ ਹੋਣੀ ਚਾਹੀਦੀ ਹੈ ਜੀ। ਜਿਹੜਾ ਇਸ ਤੋਂ ਪਹਿਲਾਂ ਵੀ ਸਾਨੂੰ ਧਿਆਨ ਚ ਆਇਆ ਵੀ ਡਾਕਟਰ ਨੂੰ ਆਪਣੇ ਵੱਖ-ਵੱਖ ਜੁਰਮਾਨੇ ਹੋ ਚੁੱਕੇ ਆ ਜੀ ਲਾਪਰਵਾਹੀ ਦੇ ਜੀ।
ਨਹੀਂ, ਫਿਰ ਡਾਕਟਰ ਦੇ ਮੂਹਰੇ ਧਰਨਾ ਲਾਉਣ ਦੀ ਬਜਾਏ ਯੂਨੀਅਨਾਂ ਨੂੰ ਕਾਨੂੰਨੀ ਰਾਹ ਨਹੀਂ ਇਖਤਿਆਰ ਕਰਨਾ ਚਾਹੀਦਾ?
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ। ਇਹ ਹੁਣ ਕੀ ਹੈ, ਅਸਲ ਵਿੱਚ ਧਰਨੇ ਕਿਉਂ ਲੱਗਦੇ ਆ ਤੁਹਾਨੂੰ ਵੀ ਪਤਾ ਹੈ। ਜਦੋਂ ਕੋਈ ਪ੍ਰਸ਼ਾਸਨ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ, ਉਦੋਂ ਧਰਨੇ ਲੱਗ ਜਾਂਦੇ ਆ ਜੀ, ਮਜਬੂਰੀ ਚ ਲਾਉਣੇ ਪੈਂਦੇ ਆ ਜੀ ਧਰਨੇ ਉਹਨਾਂ ਨੂੰ।
ਹੁਣ ਤੁਸੀਂ ਯੂਨੀਅਨ ਦੇ ਨਾਲ ਹੋ ਕਿ ਯੂਨੀਅਨ ਤੋਂ ਅਲੱਗ ਹੋ ਕੇ ਆਏ ਹੋ ਕਿ ਸਾਡੇ ਪਿੰਡ ਦੇ?
ਅਸੀਂ ਤਾਂ ਪੰਚਾਇਤਾਂ ਵੱਲੋਂ ਆਏ ਆ ਜੀ, ਯੂਨੀਅਨ ਨਾਲ ਸਾਡਾ ਕੋਈ ਸੰਬੰਧ ਨਹੀਂ ਗਾ ਜੀ।
ਇਹ ਵੀ ਦੱਸਦੀ ਕਿ ਪ੍ਰਾਈਵੇਟ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਲਿਆ ਗਿਆ ਇਹ ਫੈਸਲਾ ਜੇਕਰ ਤੁਰੰਤ ਨਾ ਕੀਤਾ ਗਿਆ ਤਾਂ ਇਹਨਾਂ ਲੋਕਾਂ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਕਿ ਫਿਰ ਉਹ ਤਿੱਖਾ ਸੰਘਰਸ਼ ਵੀ ਸ਼ੁਰੂ ਕਰਨਗੇ। ਫਿਲਹਾਲ ਹੁਣ ਵੇਖਣਾ ਹੋਵੇਗਾ ਕਿ ਹਸਪਤਾਲ ਦੇ ਵੱਲੋਂ ਮੁੜ ਤੋਂ ਲੋਕਾਂ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ, ਇਹ ਵੇਖਣਾ ਲਾਜ਼ਮੀ ਹੋਵੇਗਾ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Punjabi Lok Channel.